ਪੰਜਾਬੀ ਸੰਗੀਤ ਜਗਤ ਅੱਜ ਗਹਿਰੇ ਸੋਗ 'ਚ ਡੁੱਬਿਆ ਹੋਇਆ ਹੈ। ਉਹ ਆਵਾਜ਼ ਜੋ ਸਾਲਾਂ ਤੱਕ ਸੁਰਾਂ ਨੂੰ ਸਾਹ ਦਿੰਦੀ ਰਹੀ, ਅੱਜ ਖਾਮੋਸ਼ ਹੋ ਗਈ ਹੈ। ਸੁਰਾਂ ਦੀ ਦੁਨੀਆ ਦਾ ਇੱਕ ਮਜ਼ਬੂਤ ਸਤੰਭ, ਇੱਕ ਉਸਤਾਦ, ਕਈ ਕਲਾਕਾਰਾਂ ਨੂੰ ਰਾਹ ਦਿਖਾਉਣ ਵਾਲੇ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਹੁਣ ਸਾਡੇ ਵਿਚਕਾਰ ਨਹੀਂ ਰਹੇ। ਕੁਝ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ, ਹਸਪਤਾਲ 'ਚ ਇਲਾਜ ਅਧੀਨ ਸਨ, ਪਰ ਕੱਲ੍ਹ ਸੁਰਾਂ ਦੀ ਰੂਹਾਨੀ ਆਵਾਜ਼ ਸਦਾ ਲਈ ਖਾਮੋਸ਼ ਹੋ ਗਈ। ਉਸਤਾਦ ਪੂਰਨ ਸ਼ਾਹ ਕੋਟੀ ਅੱਜ ਸਪੁਰਦੇ ਖਾਕ ਕੀਤੇ ਜਾਣਗੇ ਤੇ ਇੰਡਸਟਰੀ ਤੋਂ ਵੱਡੀਆਂ ਹਸਤੀਆਂ ਤੇ ਕਲਾਕਾਰ ਸ਼ਾਮਿਲ ਹੋਣ ਲਈ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਆਖਰੀ ਇੱਛਾ ਮੁਤਾਬਕ ਹੀ ਉਹਨਾਂ ਨੂੰ ਘਰ ਦੇ ਨੇੜੇ ਹੀ ਸਪੁਰਦੇ ਖਾਕ ਕੀਤਾ ਜਾਵੇਗਾ। ਪੂਰਨ ਸ਼ਾਹ ਕੋਟੀ ਸਿਰਫ ਮਾਸਟਰ ਸਲੀਮ ਦੇ ਪਿਤਾ ਹੀ ਨਹੀਂ ਸਨ, ਉਹ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਾਈ ਬਾਪ ਵਰਗੇ ਸਨ। ਆਪਣੇ ਪਿੱਛੇ ਉਹ ਦੋ ਪੁੱਤਰ ਛੱਡ ਗਏ ਨੇ, ਮਾਸਟਰ ਸਲੀਮ ਅਤੇ ਪੇਜੀ ਸ਼ਾਹ ਕੋਟੀ, ਪਰ ਨਾਲ ਹੀ ਸੈਂਕੜਿਆਂ ਸ਼ਾਗਿਰਦ, ਹਜ਼ਾਰਾਂ ਯਾਦਾਂ ਤੇ ਅਣਗਿਣਤ ਸੁਰ ਛੱਡ ਗਏ ਨੇ। ਇਸ ਵੇਲੇ ਮਾਸਟਰ ਸਲੀਮ ਦਾ ਹਾਲ ਸ਼ਬਦਾਂ ਦੇ ਵਿੱਚ ਸਮੇਟਣਾ ਬੇਹੱਦ ਹੀ ਔਖਾ ਹੈ। ਉਹਨਾਂ ਨੇ ਕਿਹਾ ਕਿ ਮਿਊਜ਼ਿਕ ਦੀ ਪੂਰੀ ਸਦੀ ਅੱਜ ਸ਼ਾਂਤ ਹੋ ਗਈ ਹੈ। ਮਾਸਟਰ ਸਲੀਮ ਦਾ ਰੋ ਰੋ ਕੇ ਬੁਰਾ ਹਾਲ ਹੈ, ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਨੇ। ਨਮ ਅੱਖਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਪਿਤਾ ਨੂੰ ਬੇਹੱਦ ਹੀ ਪਿਆਰ ਕਰਦਾ ਹਾਂ। ਸੰਗੀਤ ਦੀ ਪੂਰੀ ਤਾਲੀਮ ਉਹਨਾਂ ਤੋਂ ਲਈ, ਹਰ ਸੁਰ ਉਹਨਾਂ ਤੋਂ ਸਿੱਖਿਆ। ਬਚਪਨ 'ਚ ਜੇ ਸੁਰ ਗਲਤ ਲੱਗ ਜਾਂਦੇ ਸੀ ਤਾਂ ਝਿੜਕਾਂ ਵੀ ਪੈਂਦੀਆਂ ਸੀ। ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਸਿਰਫ ਮੇਰੇ ਪਿਤਾ ਨਹੀਂ ਸੀ, ਉਹ ਬਹੁਤ ਵੱਡੇ ਗੁਰੂ, ਫਿਲਾਸਫਰ ਤੇ ਕਲਾਕਾਰ ਸੀ।